ਚੋਣਾ ਲੱਗਿਆ ਹੋ? ਹਾਂਜੀ ਹਾਂਜੀ। ਸਿਸਟਮ ਬਹੁਤ ਸੋਹਣਾ ਲੱਗਿਆ ਤੁਹਾਡਾ? ਹਾਂਜੀ ਹਾਂਜੀ। ਸਾਦੇ-ਵੈਸੇ ਲੱਗੇ ਜੀ। ਕਿੰਨੇ ਕ ਲੱਗੇ? ਲੱਗੇ ਜੀ 55-60 ਹਜ਼ਾਰ ਰੁਪਈਆ। ਕੁਆਲਿਟੀ ਬਹੁਤ ਹੈ ਯਾਰ ਬੜਾ ਉੱਚੀ ਵਜਦਾ ਹੈ। ਹਾਂਜੀ। ਇਹ ਸੜਕ ਤੇ ਉਹ ਕਿਲੋਮੀਟਰ ਤੱਕ ਪਤਾ ਲੱਗਦਾ ਯਾਰ। ਯਾਰ ਇਹ ਲਿਆਈ ਰੱਖਦਾ ਜੀ ਬਸ। ਮੇਰੇ ਨਾਲ ਗੁਰਪ੍ਰੀਤ ਆਈ। ਗੁਰਪ੍ਰੀਤ? ਹਾਂਜੀ। ਬਹੁਤ ਸੋਹਣਾ ਸਿਸਟਮ ਆ ਯਾਰ। ਧੰਨਵਾਦ। ਟਰੈਕਟਰ ਬਹੁਤ ਸੋਹਣਾ ਤੇਰਾ। ਫੋਟੋ-ਫੋਟੋ ਕਰਾਉਣੀ ਤੇ ਕਰਾ ਲਓ ਜੀ। ਨਹੀਂ ਨਹੀਂ ਬਸ ਕੋਈ ਨਹੀਂ ਮੈਂ ਫੋਨ ਕਰਕੇ ਮਿਲਦੇ ਆਪਾਂ। ਇੱਕ ਨਾ ਮੈਂ ਤੁਹਾਨੂੰ ਠੀਕ ਹੈ ਐਂਬੂਲੈਂਸ ਨੂੰ ਇਹਨੇ ਸਾਈਡ ਨੇ ਦਿੱਤੀ ਠੀਕ ਹੈ ਸਕੂਲ ਵੈਨ ਨੂੰ ਸਾਈਡ ਨੇ ਦਿੱਤੀ ਇਹਨੇ ਠੀਕ ਹੈ ਆ ਨੰਬਰ ਲਓ ਇਹਨੂੰ ਤੁਹਾਡੇ ਵੱਲੋਂ ਫੋਨ ਕਰੋ ਠੀਕ ਹੈ ਮੈਂ ਕਰਕੇ ਲਿਆਇਆ ਕਬਰ ਇਹਨੂੰ ਸਾਰਾ ਆ ਨੰਬਰ ਉੱਦਕੋ ਹੈਲੋ ਸਰਦਾਰ ਗੁਰਪ੍ਰੀਤ ਸਿੰਘ ਜੀ ਹਾਂਜੀ ਹਾਂਜੀ ਕੇਵਲ ਸਿੰਘ ਐਸਆਈ ਬੋਲਦਾ ਜੀ ਹਾਂਜੀ ਹਾਂਜੀ ਕਿੱਥੋਂ ਜੀ ਇਹ ਤੋਂ ਠਾਣੇ ਤੋਂ ਬੋਲਦਾ ਲੋਕਲ ਸਤਿ ਸ਼੍ਰੀ ਅਕਾਲ ਬਾਜੀ ਸਤਿ ਸ਼੍ਰੀ ਅਕਾਲ ਜੀ ਝੋਨਾ ਲੈ ਕੇ ਆਇਓ ਹਾਂਜੀ ਹਾਂਜੀ ਸਿਸਟਮ ਬਹੁਤ ਸੋਹਣਾ ਲੱਗਿਆ ਤੁਹਾਡਾ ਹਾਂਜੀ ਹਾਂਜੀ ਖਾਸੇ ਪੈਸੇ ਲੱਗੇ ਜੀ ਕਿੰਨੇ ਕ ਲਾਏ ਲੱਗੇ ਜੀ 55-6000 ਰੁਪਏ ਕੁਆਲਿਟੀ ਬਹੁਤ ਯਾਰ ਬੜਾ ਉੱਚੀ ਵਜਦਾ ਹੈ ਹਾਂਜੀ ਐ ਸੜਕ ਤੇ ਉਹ ਕਿਲੋਮੀਟਰ ਤੱਕ ਪਤਾ ਲੱਗਦਾ ਯਾਰ ਨਿਆਰੇ ਲਿਈ ਰੱਖਦਾ ਜੀ ਬਸ ਹਾਂ ਪੂਰਾ ਨਿਆਰਾ ਹੈਣਾ ਹਾਂਜੀ ਹਾਂਜੀ ਛੱਡ ਕੇ ਹੀ ਰੱਖਦੇ ਹੋ ਹੈ ਹਾਂਜੀ ਹਾਂਜੀ ਤੇਰਾ ਨੰਬਰ ਦੇ ਯਾਰ ਕਿੱਥੋਂ ਲਾਇਆ ਸਿਸਟਮ ਇਹ ਇਹ ਜੀ ਦੜਬੇ ਤੋਂ ਲਵਾਇਆ ਅੱਛਾ ਨੰਬਰ ਦੇ ਯਾਰ ਤੇਰਾ ਮੈਂ ਲਵਾਉਣਾ ਹਾਂਜੀ ਆਪਣਾ ਵੀ ਝੋਨਾ ਇੱਥੇ ਮੰਡੀ 'ਚ ਅ ਹੈਲੋ ਡੈਲ ਕਰਦੇ ਹਾਂ ਜੀ ਲਓ ਜੀ ਮਿਸ ਕਾਲ ਮਾਰ ਲਓ ਠੀਕ ਹੈ ਹਾਂ ਜੀ ਹਾਂ ਜੀ ਕੋਈ ਨਾ ਆ ਗਈ ਮਿਸ ਕਾਲ ਲਾਲੋ ਚੋ ਨਾ ਮੈਂ ਕਰਦਾ ਕਾਲ ਤੁਹਾਨੂੰ ਠੀਕ ਹੈ ਨਾ ਕੀ ਤੁਹਾਡਾ ਮੇਰਾ ਨਾਮ ਗੁਰਪ੍ਰੀਤ ਹੈ ਜੀ ਗੁਰਪ੍ਰੀਤ ਹਾਂ ਜੀ ਬਹੁਤ ਸੋਹਣਾ ਸਿਸਟਮ ਆ ਯਾਰ ਧੰਨਵਾਦ ਟਰੈਕਟਰ ਬਹੁਤ ਸੋਹਣਾ ਤੇਰਾ ਫੋਟੋ ਫੋਟੋ ਕਰਾਉਣੀ ਦਾ ਕਰਾ ਲਓ ਜੀ ਨਹੀਂ ਨਹੀਂ ਬਸ ਕੋਈ ਨਹੀਂ ਮੈਂ ਫੋਨ ਕਰਕੇ ਮਿਲਦੇ ਆਪਾਂ ਠੀਕ ਹੈ ਜੀ ਮੈਂ ਇੱਥੇ ਮੰਡੀ 'ਚ ਹੀ ਹਾਂ ਹਾਂ ਜੀ ਹਾਂ ਜੀ ਠੀਕ ਹੈ ਠੀਕ ਹੈ ਓਕੇ ਧੰਨਵਾਦ ਸੁਹੇ ਮੇਕੀਰੇ ਵਾਲਿਆ ਮੈਂ ਕੀ ਦੀਆ ਸੁਹੇ ਮੇਕੀਰੇ ਵਾਲਿਆ ਮੈਂ ਨਹੀਂ ਦੀਆ ਇੱਕ ਵਾਰੀ ਆ ਕੇ ਮਿਲ ਜਾ ਚੰਗੀ ਕਰ ਇੱਕ ਵਾਰੀ ਆ ਕੇ ਮਿਲ ਜਾ ਚੰਗੀ ਕਰ ਕੇਵਲ ਕੇਵਲ ਸਤਿ ਸ਼ਕਾਲ ਸਤਿ ਸ਼ਕਾਲ ਬੈਠੋ ਇੱਕ ਮਿੰਟ ਆਇਕ ਨਾ ਮੈਂ ਤੁਹਾਨੂੰ ਨੰਬਰ ਦਿੰਦਾ ਜੀ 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 ਇਹ ਮੁੰਡਾ ਗੁਰਪ੍ਰੀਤ ਹੈ ਠੀਕ ਹੈ ਜੀ ਤੇ ਇਹਦਾ ਡੀਜੇ ਲੱਗਿਆ ਹੋਇਆ ਸੀਗਾ ਬਹੁਤ ਉੱਚਾ ਟਰੈਕਟਰ ਤੇ ਠੀਕ ਹੈ ਜੀ ਐਂਬੂਲੈਂਸ ਨੂੰ ਇਹਨੇ ਸਾਈਡ ਨੇ ਦਿੱਤੀ ਠੀਕ ਹੈ ਜੀ ਸਕੂਲ ਵੈਨ ਨੂੰ ਸਾਈਡ ਨੇ ਦਿੱਤੀ ਇਹਦਾ ਠੀਕ ਹੈ ਆ ਨੰਬਰ ਲਓ ਇਹਨੂੰ ਤੁਹਾਡੇ ਵੱਲੋਂ ਫੋਨ ਕਰੋ ਠੀਕ ਹੈ ਮੈਂ ਕਰਕੇ ਲਿਆਇਆ ਕਵਰ ਇਹਨੂੰ ਸਾਰਾ ਆ ਨੰਬਰ ਨੋਟ ਕਰੋ ਗੁਰਪ੍ਰੀਤ ਨਾਮ ਇਹਦਾ ਠੀਕ ਹੈ ਤੈਨੂੰ ਬੁਲਾਓ ਇਹਨੂੰ ਹੁਣੇ ਇਨਕੋ ਵੀ ਥਾਣੇ ਠੀਕਿੰਗ ਟੂ ਸਮਵਨ ਐਲਸ ਹੈਲੋ ਸਰਦਾਰ ਗੁਰਪ੍ਰੀਤ ਸਿੰਘ ਜੀ ਹਾਂਜੀ ਹਾਂਜੀ ਕੇਵਲ ਸਿੰਘ ਐਸਆਈ ਬੋਲਦਾ ਜੀ ਅ ਹਾਂਜੀ ਹਾਂਜੀ ਕਿੱਥੋਂ ਜੀ ਇਹ ਤੋਂ ਥਾਣੇ ਤੋਂ ਬੋਲਦਾ ਲੋਕਲ ਹੈਲੋ ਹਾਂਜੀ ਕੌਣ ਬੋਲਦੀ ਕੇਵਲ ਸਿੰਘ ਬੋਲਦਾ ਐਸਆਈ ਹਾਂ ਹਾਂ ਹਾਂਜੀ ਹਾਂਜੀ ਦੱਸੋ ਜੀ ਉਹ ਤੁਸੀਂ ਆਏ ਸੀ ਨਾ ਘੰਟੇ ਕ ਪਹਿਲਾਂ ਮੰਡੀ ਜੀ ਝੋਨਾ ਲੈ ਕੇ ਹਾਂਜੀ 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 ਹਾਂ ਸਾਹਬ ਨੇ ਬੁਲਾਇਆ ਤੇ ਆਉ ਥਾਣੇ ਯਾਰ ਕੀ ਕੀ ਗੱਲ ਹੋ ਗਈ ਜੀ ਮੈਂ ਤਾਂ ਜੀ ਇੱਥੇ ਜਾਂਦਾ ਵੀ ਨਹੀਂ ਜੀ ਕਿਸੇ ਨੂੰ ਮੈਂ ਤਾਂ ਮਾਸੀ ਕੋਲੇ ਆਇਆ ਜੀ ਝੋਨਾ ਸਾਡੇ ਵਿਕਦਾ ਨਹੀਂ ਉਹ ਯਾਰ ਵਿਕੇ ਨਾ ਵਿਕੇ ਸਾਹਬ ਨੇ ਬਰਾਇਆ ਆ ਇੱਕ ਵਾਰ ਓਏ ਮਾਸੜ ਜੀ ਨੂੰ ਪੋਸਟਾਂ ਜੀ ਵੱਲ ਲੱਗਿਆ ਹੋਰ ਕੁਝ ਲੋਕਲ ਨਹੀਂ ਤਾਂ ਲੋਕਲ ਨਹੀਂ ਤੂੰ ਨਹੀਂ ਮੈਂ ਲੋਕਲ ਨਹੀਂ ਜੀ ਮੈਂ ਤਾਂ 70 ਕਿਲੋਮੀਟਰ ਦੂਰ ਤੋਂ ਆਇਆ ਜੀ ਸਾਡੇ ਝੋਨਾ ਨਹੀਂ ਵਿਕਦਾ ਉੱਥੇ ਮੈਂ ਤਾਂ ਇੱਥੇ ਮਾਸੀ ਕੋਲੇ ਦੇਖਣ ਆਇਆ ਜੀ ਸਾਫ ਲੈਂਦੇ ਮਾਸੀ ਮਾਸੜ ਨੂੰ ਲਿਆ ਕੇ ਉਹ ਨਾਲ ਫਿਰ ਨਾਲ ਲਿਆ ਕਿਸੇ ਨੂੰ ਜਾਂ ਮਾਸੀ ਮਾਸੜ ਨੂੰ ਲਿਆ ਦੇ ਨਾਲ ਠੀਕ ਠੀਕ ਹੈ ਠੀਕ ਹੈ ਕੋਈ ਨਹੀਂ ਠੀਕ ਕਿਵਲ ਸਿਆ ਕਿਸਾਨੀ ਦਾ ਵੀ ਮਾੜਾ ਹੀ ਹਾਲ ਹੈ ਯਾਰ ਹਨਾ ਬੁਰਾ ਹਾਲ ਆ ਸਾ ਝੋਨਾ ਹੀ 60 70 ਕਿਲੋਮੀਟਰ ਤੋਂ ਲੈ ਕੇ ਆਇਆ ਵਿਚਾਰਾ ਹਨਾ ਇਹ ਤਾਂ ਹੈ ਜੀ ਪਰ ਹੁਣ ਉਹ ਕੰਮ ਖਰਾਬ ਹੈ ਨਾ ਜਿਹੜਾ ਸੜਕ ਤੇ ਇੰਨਾ ਉੱਚੀ ਡੀਜੇ ਵਜਾਂਦਾ ਜਾਂਦਾ ਹੈ ਇਹ ਨਸ਼ੇ-ਨੁਸ਼ੇ ਦੇ ਰੱਜੇ ਹੁੰਦੇ ਆ ਪਤਾ ਇਹਨਾਂ ਨੂੰ ਲੱਗ ਨਹੀਂ ਮੁੰਡਾ ਪੜਿਆ ਲਿਖਿਆ ਲੱਗਦਾ ਸੀ ਪੜ੍ਹੇ ਲਿਖੇ ਵੀ ਜਨਾਬ ਕਰੀ ਇਹ ਤਾਂ ਮੰਡੀ ਚ ਵੜਦਿਆਂ ਸਾਹ ਟਰੈਕਟਰ ਰੋਕ ਕੇ ਫੇਰ ਹੀ ਲੈ ਕੇ ਆਇਆ ਨੰਬਰ ਇਹਨੂੰ ਵੀ ਫੋਨ ਗਿਆ ਕਹਿੰਦੇ ਜਿਆ ਟਰੈਕਟਰ ਜਾਂਦਾ ਸੜਕ ਤੇ ਝੋਨੇ ਵਾਲਾ ਤੇ ਕਹਿੰਦੇ ਫੁੱਲ ਛੱਡੀ ਆਵਾਜ਼ਾਂ ਦੇ ਸੁਣਦੇ ਹੀ ਨੇ ਐਂਬੂਲੈਂਸ ਪਰ ਹੁਟਰ ਸੁ ਤੋ ਐਂਬੂਲੈਂਸ ਵਾਲੇ ਮੁੰਡੇ ਦੀ ਕਾਲ ਆਈ ਹੈ ਕਹਿੰਦਾ ਜੀ ਮੈਂ ਪਿੱਛੇ ਹੂਟਰ ਮਾਰਦਾ ਜਾਣਾ ਹੈ ਕਹਿੰਦਾ ਇੰਨਾ ਫੁੱਲ ਆਵਾਜ਼ ਛੱਡੀ ਇਹਨਾਂ ਦਾ ਉਹਦੀ ਸਾਊਂਡ ਸਿਸਟਮ ਦੀ ਜੀ ਤੇ ਕਹਿੰਦਾ ਸਕੂਲ ਵਾਲੀਆਂ ਬੈਨਾ ਮਗਰਾਂ ਦਾ ਤੇ ਮੈਂ ਤਾਂ ਮੁੰਡਾ ਪੜ੍ਹਿਆ ਲੇਕਿਨ ਤੂੰ ਵੇਖੀ ਆਊਗਾ ਨਾ ਤੇਰੇ ਸਾਹਮਣੇ ਚਲੋ ਕਰਦੇ ਜੀ ਪਰ ਔਖਾ ਯਾਰ ਕਿਸਾਨੀ ਦਾ ਵੀ ਹੈ ਨਾ ਜੀ ਬੜਾ ਧਿਆਨ ਰੱਖਿਓ ਆਊਗਾ ਨਾ ਨਹੀਂ ਤੇ ਇਦਾਂ ਜੀ ਦੇਖਿਓ ਨਾਲ ਕੋਣ ਕੋਣ ਹੋਗਾ ਠੀਕ ਲੋਕਲ ਸਰਪੰਚ ਵਗੈਰਾ ਨਾਲ ਲੈ ਕੇ ਆ ਜਾਣ ਕਿੱਥੇ ਠੀਕ ਹੈ ਜੀ ਜਨਾਬ ਤਾ ਤਾਂ ਆ ਹੀ ਗਏ ਜੀ ਇਕੱਲਾ ਹੀ ਆ ਦੇ ਨਾਂ ਦੋ ਜਣੇ ਆ ਜੀ ਇੱਕ ਲੇਡੀਜ਼ ਇੱਕ ਜੈਂਸ ਬੁਲਾ ਲਓ ਆ ਵੀ ਕਰਤਾ ਆ ਗਏ ਹਾਂਜੀ ਆਜੋ ਅੱਜ ਨਾ ਤੁਸੀਂ ਤਾਂ ਇੱਥੇ ਹੁਣ ਮੈਨੂੰ ਮਿਲਿਆ ਨਹੀਂ ਸੀ ਮੰਡੀ ਦੇ ਵਿੱਚ ਜੀ ਹਾਂ ਬਿਲਕੁਲ ਬਿਲਕੁਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਇੱਥੇ ਜਿਉਂ ਨਾਂ ਦੇ ਜਨਾਏ ਜੀ ਸਾਡੇ ਤਾਂ ਵੇਗਦਾ ਨਹੀਂ ਜੀ ਉੱਥੇ ਉੱਥੇ ਨਾ ਰੇਟ ਆ ਜੀ ਨਾ ਕੋਈ ਮੰਡੀ-ਮੁੰਡੀ ਸਾਡੇ ਤਾਂ ਮਿਲਦਾ ਨਹੀਂ ਕੋਈ ਚੱਕ ਨਾਲੇ ਨਹੀਂ ਨਾ 70 ਕਿਲੋਮੀਟਰ ਤੋਂ ਆਈ ਜੀ ਇੱਥੋਂ ਅੱਛਾ ਹਾਂਜੀ ਚਲੋ ਬੈਠੋ ਹਾਂਜੀ ਵੀਰੇ ਇਹਨੂੰ ਕਿਵੇਂ ਬੁਲਾਇਆ ਮੇਰੇ ਭਾਂਜੇ ਨੂੰ ਪਾਣ ਜਾਂ ਤੁਹਾਡਾ ਸੱਚੀ ਹਾਂਜੀ ਹਾਂਜੀ ਝੋਨਾ ਵੜਾਉਣਾ ਹੈ ਤੁਹਾਡੇ ਨਾਲ ਨਹੀਂ ਨਹੀਂ ਇਹਨਾਂ ਦਾ ਤਾਂ ਆਪ ਦਾ ਝੋਨਾ ਨਹੀਂ ਇਹਨਾਂ ਦੇ ਪਿੰਡ ਵੇਗਦਾ ਤੇ ਉਹ ਲੈ ਕੇ ਆਈ ਸੀ ਝੋਨੇ ਨੂੰ ਇੱਥੇ ਪਿੰਡ ਵੇਗਦਾ ਨਹੀਂ ਪਿੰਡ ਨਹੀਂ ਹੈ ਸਾਡੇ ਕਿੰਨੇ ਕੁ ਦੂਰ ਹੈ ਪਿੰਡ ਇਹਨਾਂ ਦਾ ਇਹਨਾਂ ਦਾ ਰਸਤਾ ਪੈ ਜਾਂਦਾ ਮੈਨੂੰ ਪਤਾ ਨਹੀਂ ਐ ਤਾਂ ਵੀ ਕਿਲੋਮੀਟਰ ਦੇ حساب ਨਾਲ ਤਿੰਨ ਚਾਰ ਘੰਟਿਆਂ ਦਾ ਰਾਹ ਹੈ ਨਾ ਪਿੰਡ ਤੱਕ ਅੱਛਾ ਬਸ ਤੇ ਤਿੰਨ ਚਾਰ ਘੰਟਿਆਂ ਨਾਲ ਹਾਂ ਤਿੰਨ ਚਾਰ ਘੰਟੇ ਬਸ ਤੇ ਲਾਂਗ ਜੰਤਰਾਉਣਾ ਬਾਈ ਜੀ ਇਹ ਮਾਸਟਰਾਨਾ ਦੀ ਹਸਬੰਦ ਤੁਹਾਡੇ ਹਾਂਜੀ ਮੁੰਡਾ ਬਾਈ ਜੀ ਟਰੈਕਟਰ ਬਹੁਤ ਸੋਹਣਾ ਇਹਦੇ ਕੋਲ 15-20 ਲੱਖ ਦਾ ਟਰੈਕਟਰ ਹੈ। ਹਾਂਜੀ ਹਾਂਜੀ। ਮੈਨੂੰ ਵੇਖ ਕੇ ਚਲੋ ਵਧੀਆ ਗੱਲ ਐ ਜੱਟਾਂ ਦੇ ਮੁੰਡੇ ਖੇਤੀਬਾੜੀ ਕਰਦੇ, ਮਿਹਨਤ ਕਰਦੇ ਮੈਨੂੰ ਚੰਗਾ ਲੱਗਦਾ। ਠੀਕ ਐ ਕਿਉਂਕਿ ਸਾਰੇ ਜੱਟ ਜ਼ਿਮੀਦਾਰ ਪਿੰਡ ਉਪਰਵਾੜਾਂ ਚੋਂ ਆਪਾਂ। ਹਾਂਜੀ। ਪਰ ਇਹਦੀ ਇੱਕ ਬਹੁਤ ਵੱਡੀ ਗਲਤੀ ਐ ਗੁਰਪ੍ਰੀਤ ਤੇਰੀ। ਕਿਵੇਂ ਜੀ? ਮੈਂ ਤੁਹਾਨੂੰ ਪਛਾਣ ਲਿਆ ਮੈਂ ਮੰਡੀ ਚ ਰੋਕਿਆ ਸੀ। ਹਾਂਜੀ ਹਾਂਜੀ। ਠੀਕ ਐ। ਮੈਂ ਤੁਹਾਨੂੰ ਜਾਣ ਕੇ ਮੈਂ ਸਿਵਲ ਚ ਸੀਗਾ ਹਣੇ। ਮੈਂ ਹਜੇ ਆਉਣਾ ਸੀਗਾ ਡਿਊਟੀ ਤੇ। ਮੈਨੂੰ ਕਾਲ ਗਈ ਐਂਬੂਲੈਂਸ ਦੀ। ਠੀਕ ਐ। ਤੁਹਾਡਾ ਸਿਸ ਠੀਕ ਹੈ ਤਾਂ ਇਹ ਸਾਰੇ ਚਲਾਉਂਦੇ ਗਾਣੇ ਮੈਂ ਵੀ ਚਲਾਈ ਬੈਠਾ ਸੀਗਾ ਜੀ ਫਿਰ ਨਹੀਂ ਉਹ ਦਾ ਟਰੈਕਟਰ ਤੋਰਨੇ ਆਉਂਦਾ ਜੀ ਕਿੰਨੇ ਵੀਰ ਜੀ ਆਹ ਹੋ ਜਾਂਦਾ ਵੀ ਸਫਰ ਆਇਆ ਲੰਘ ਜਾਂਦਾ ਚੱਲ ਬੱਚੇ ਤਾਂ ਅੱਜ ਕੱਲ ਦੇ ਸੌਂਦੇ ਹੀ ਕਿਤੇ ਰੁਕਦੇ ਆ ਤੇ ਜੀ ਟਾਈਮ ਪਾਸ ਤਾਂ ਹੋ ਜਾਂਦਾ ਮੈਂ ਸਹਿਮਤ ਹਾਂ ਉਸ ਗੱਲ ਨਾਲ ਪਰ ਅਸਲ ਦੇ ਵਿੱਚ ਜਿਹੜੀ ਗਲਤੀ ਤੋਂ ਬੁਲਾਇਆ ਉਹ ਤੁਸੀਂ ਮੈਨੂੰ ਪੁੱਛੀ ਨਹੀਂ ਵੀ ਗਲਤੀ ਕੀ ਹੈ ਦੀ ਤੇ ਹਾਂ ਜੀ ਦੱਸੋ ਕੀ ਗਲਤੀ ਮੈਂ ਤਾਂ ਬਈ ਹੀ ਗੱਲ ਕਹਿੰਦੀ ਮੈਂ ਤਾਂ ਇਹਨੂੰ ਵੀ ਪੁੱਛਿਆ ਵੀ ਬੁੱਤ ਬੁਲਾਇਆ ਕਿਹੜੀ ਗੱਲੋਂ ਆਪਾਂ ਮੈਂ ਤਾਂ ਜੀ ਕੋਈ ਟ੍ਰੈਫਿਕ ਵੀ ਨਹੀਂ ਕੋਈ ਤੋੜਿਆ ਜੀ ਰੂਲ ਕੋਈ ਮੈਂ ਜਦੋਂ ਆਉਂਦਾ ਸੀਗਾ ਜੀ ਲਾਈਟਾਂ ਲੂਟਾਂ ਆਂਗਾਰਾ ਦੇ ਵਿੱਚ ਜੀ ਰੋਕ ਕੇਟ ਪਾਇਆ ਜੀ ਨਹੀਂ ਮੈਂ ਕੋਈ ਬਾਲੇ ਹਾਰਨ ਮਾਰੇ ਨਹੀਂ ਗੀਤ ਤੂੰ ਸੁਣਾ ਕਿ ਲੋਕਾਂ ਨੂੰ ਸੁਣਾਉਣਾ ਪਹਿਲਾਂ ਤੂੰ ਇਹ ਦੱਸ ਦੇ ਤੇਰੀ ਆਵਾਜ਼ ਕਰਕੇ ਗੀਤ ਮੈਂ ਕਿਹੜਾ ਗਲਤ ਲਾਇਆ ਸੀ ਚੰਗੇ ਚੰਗੇ ਗੀ ਗੁਰਦਾਸ ਸਿੰਘ ਦੇ ਗਾਣੇ ਲਾਇਏ ਸੀਗੇ ਜੀ ਨਹੀਂ ਚੰਗੇ ਤਾਂ ਗਾਣੇ ਲਾਇਏ ਸੀ ਛੋਟੇ ਵੀਰ ਮੈਂ ਤਾਂ ਤੈਨੂੰ ਇਹ ਪੁੱਛ ਰਿਹਾ ਵੀ ਤੂੰ ਕਿੰਨਾ ਸਫਰ ਕਰਕੇ ਆ ਮੈਂ 70 80 ਕਿਲੋਮੀਟਰ ਆਇਆ ਨਹੀਂ ਏਨੀ ਦੂਰ ਹਾਂਜੀ ਠੀਕ ਹੈ ਇਥੇ ਮਾਸੜ ਨੇ ਕਹਦਾ ਵੀ ਝੋਨਾ ਬੁਕਾ ਦਿੰਨਾ ਮੈਂ ਤੇਰਾ ਹੁਣ ਤੂੰ ਦੇਖ ਜੇ ਤੂੰ 60 70 80 ਜਿੰਨੇ ਕਿਲੋਮੀਟਰ ਤੋਂ ਵੀ ਆਇਆ ਹੈ ਹਾਂਜੀ ਹਾਂਜੀ ਕਾਰ ਰਗਾ ਜਹਾਜ਼ ਰਗਾ ਤੇਰਾ ਟਰੈਕਟਰ ਹੈ ਹਾਂਜੀ ਹਾਂਜੀ ਐਡਾ ਤੇਰੇ ਸਿਸਟਮ ਲੱਗਿਆ ਹੋਗਾ ਜਿਹੜਾ ਵਿਆਹ ਦੇ ਡੀਜੇ ਲੱਗਿਆ ਹੁੰਦਾ ਪਹਿਲੀ ਗੱਲ ਤਾਂ ਇਹ ਹੈ ਵੀ ਡੈਕ ਟੇਪਾਂ ਪਹਿਲਾਂ ਵੀ ਲੱਗੇ ਹੁੰਦੇ ਸੀ ਹਾਂਜੀ ਆਪਦੇ ਤੱਕ ਆਵਾਜ਼ ਸੀਮਤ ਹੁੰਦੀ ਸੀ ਨਾ ਉਹਨਾਂ ਦੀ ਕਿਸੇ ਦੇ ਸ਼ੌਂਕ ਤੇ ਕੋਈ ਪਾਬੰਦੀ ਨਹੀਂ ਗਈ ਤੁਸੀਂ ਆਪਦੇ ਸ਼ੌਂਕ ਪਾਲੋ ਹਰੇਕ ਬੰਦਾ ਆਜ਼ਾਦ ਹੈ ਨਿੱਜੀ ਸੋਚ ਹੈ ਨਿੱਜੀ ਜ਼ਿੰਦਗੀ ਹੈ ਜਿਹੜਾ ਤੂੰ 60 70 ਕਿਲੋਮੀਟਰ ਜਿੰਨਾ ਵੀ ਸਫ਼ਰ ਕਰਕੇ ਆਇ ਸਾਰੇ ਰਾਤ ਅੱਗੇ ਨਾਲ ਡੀ ਆ ਸਿਸਟਮ ਤੇਰਾ ਸਾਊਂਡ ਸਿਸਟਮ ਇਹ ਤਾਂ ਹੀ ਫਿਰ ਇਹਦੇ ਬਿਨਾ ਟਰੈਕਟਰ ਤੋਂ ਤਾਂ ਸੌਖਾ ਨਹੀਂ ਲੱਗਦਾ ਜੀ ਨਹੀਂ ਵੀ ਦੁਖਣ ਲੱਗ ਜਾਂਦੀ ਜੀ ਆੱਕ ਜਾਂਦਾ ਜੀ ਬੰਦਾ ਬੈਟਾ ਬੈਟਾ ਜੀ ਨਹੀਂ ਇਹਦੇ ਵਿੱਚ ਕੋਈ ਮੈਡੀਸਨ ਹੁੰਦੀ ਹੈ ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਦੇ ਵਿਚਾਰਿਆਂ ਦੇ ਲੱਗੇ ਨਹੀਂ ਜਿਹੜਾ ਕੋ ਟਰੈਕਟਰ 60 60 50 50000 ਦੇ ਉਹ ਵੀ ਤਾਂ ਟਾਈਮ ਪਾਸ ਕਰਦੇ ਆ ਨਾ ਛੋਟੇ ਵੀ ਬਸ ਹਾਰਮੋਨ ਥੋੜੇ ਐਕਸਾਈਟ ਹੋ ਜਾਂਦੇ ਜੀ ਉਹਦੇ ਨਾਲ ਬੰਦਾ ਬਸ ਉੱਡਿਆ ਆਉਂਦਾ ਜੀ ਨਹੀਂ ਤੇ ਪਰ ਹੁਣ ਇੱਕ ਚੀਜ਼ ਦੇਖੋ ਨਾ ਤੁਸੀਂ ਵੀ ਇੰਨੀ ਦੂਰ ਤੋਂ ਤੂੰ ਟਰੈਕਟਰ ਚਲਾ ਕੇ ਲੈ ਕੇ ਆਏ ਤੈਨੂੰ ਪਤਾ ਤੇਰੇ ਪਿੱਛੇ ਕੀ ਕੀ ਹੋ ਕੀ ਕੀ ਤੇਰੇ ਪਿੱਛੇ ਆ ਰਿਹਾ ਸੀ ਕੀ ਨਹੀਂ ਆ ਰਿਹਾ ਕੋਈ ਤੈਨੂੰ ਪਤਾ ਲੱਗਦਾ ਇੰਨੇ ਇੰਨੀ ਆਵਾਜ਼ ਛੱਡੀ ਹੋਈ ਐ ਵੀ ਇੱਕ ਇੱਕ ਕਿਲੋਮੀਟਰ ਅੱਧਾ ਅੱਧਾ ਕਿਲੋਮੀਟਰ ਤੇਰੀ ਆਵਾਜ਼ ਜਿਹੜੀ ਉਹ ਤੇਰੇ ਸਿਸਟਮ ਦੀ ਸੁਣਦੀ ਐ ਤੇਰੇ ਟਰੈਕਟਰ ਤੋਂ ਤੇ ਰੁਪਈਏ ਲੱਗੇ ਇਹ ਜੀ ਕਰਦਾ ਹੀ ਚਲਾਉਣਾ ਨਹੀਂ ਰੁਪਈਏ ਫਿਰ ਕਿਸੇ ਦਾ ਦੁੱਖ ਸੁੱਖ ਨਹੀਂ ਵੇਖਣਾ ਤੁਸੀਂ ਇਹ ਵੀ ਦੇਖਣਾ ਮੈਨੂੰ ਕਾਲ ਜਿਹੜੀ ਆਈ ਐ ਨਾ ਮੈਂ ਹਲੇ ਡਿਊਟੀ ਆਉਣਾ ਸੀ ਜਦੋਂ ਮੈਂ ਤੂੰ ਉੱਥੇ ਦਾਣਾ ਮੰਡੀ ਚ ਮੇੜਿਆ ਮੈਂ ਕਾਰ ਤੇ ਨਹੀਂ ਮਗਰ ਤਾਂ ਲਾਈ ਆ ਉਦੋਂ ਵੀ ਤੂੰ ਤੂੰ ਐਂਟਰ ਕਰ ਗਿਆ ਸੀਗਾ ਇੱਥੇ ਮੰਡੀ ਵਾਲੇ ਪਾਸੇ ਨੇੜੇ ਨੇੜੇ ਆ ਗਿਆ ਸੀਗਾ ਮੈਨੂੰ ਐਂਬੂਲੈਂਸ ਦੇ ਡਰਾਈਵ ਐਮਬੂਲੈਂਸ ਮਰੀਜ਼ ਮੇਰੇ ਨਾਲ ਸੀਗਾ ਮੈਨੂੰ ਤਾਂ ਕੋਈ ਹਾਰਨ ਨਹੀਂ ਮਰੇ ਜੀ ਉਹਨਾਂ ਨੇ ਨਹੀਂ ਹਾਰਨ ਤੈਨੂੰ ਸੁਣਿਆ ਨਹੀਂ ਤੇਰੇ ਸਿਸਟਮ ਦੇ ਵਿੱਚ ਤੂੰ ਮੇਰੇ ਕੋਲ ਦੀ ਲੰਘਿਆ ਤੂੰ ਧਿਆਨ ਨਹੀਂ ਦਿੱਤਾ ਮੈਂ ਗੱਡੀ ਸਾਈਡ ਤੇ ਲਾ ਕੇ ਪਹਿਲਾਂ ਰੋਡ ਤੇ ਖੜਾ ਸੀਗਾ ਦੇਖ ਰਹੀ ਤੈਨੂੰ ਠੀਕ ਹੈ ਉਹ ਕਹਿੰਦਾ ਜੀ ਮੇਰੀ 2 3 ਕਿਲੋਮੀਟਰ ਇਹਨੇ ਸੁਣਿਆ ਹੀ ਨਹੀਂ ਮਸਾਂ ਕਿਤੇ ਜਾ ਕੇ ਰਸਤਾ ਮੇਰੇ ਮੂਹਰੇ ਬਸ ਨਾ ਕਿ ਬਸ ਦੇ ਮਗਰ ਮੈਂ ਜਿਹੜੀ ਉਹ ਐਮਬੂਲੈਂਸ ਲੰਗਾਈ ਠੀਕ ਹੈ ਫਿਰ ਜਿੱਥੋਂ ਮੈਂ ਤੇਰੇ ਮਗਰ ਲੰਘਿਆ ਉੱਥੇ ਕੀ ਕੁਝ ਹੋਇਆ ਦੋ ਤਿੰਨ ਬੈਨਾਂ ਨੇ ਤੇਰੇ ਮਗਰ ਜਿਹੜੇ ਹਾਰਨ ਵਜਾਇ ਸਕੂਲ ਬੈਨਾਂ ਨੇ ਤੂੰ ਉਹ ਨਹੀਂ ਦੇਖ ਫੇਰ ਤੂੰ ਇੱਕ ਸ਼ਮਸ਼ਾਨ ਘਾੜ ਕੋਲ ਦੀ ਲੰਗੀਆਂ ਉੱਥੇ ਘਟੋ ਘਟ ਪੰਜ 700 ਬੰਦੇ ਬੁੜੀਆਂ ਦਾ ਇਕੱਠ ਸੀਗਾ ਮੈਂ ਤਾਂ ਜੀ ਦੇਖੋ ਬਾਹਰਲੇ ਪਿੰਡੋਂ ਹਨਾ ਜੀ ਮੈਨੂੰ ਤਾਂ ਹੁਣ ਆ ਪਤਾ ਨਹੀਂ ਲੱਗਦਾ ਕਿਹੜੇ ਪਿੰਡ ਦੇ ਕਿੱਥੇ ਸ਼ਮਸ਼ਾਨ ਘਾੜ ਦੇ ਵਿੱਚ ਹੁਣ ਅੱਜ ਕੱਲ ਵੀਰ ਜੀ ਨਹੀਂ ਬੱਚਾ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਖਾਸ ਕਰਕੇ ਦੂਜੇ ਪਿੰਡ ਦਾ ਖਾਸ ਕਰਕੇ ਵੀ ਪਤਾ ਨਹੀਂ ਲੱਗਦਾ ਵੀ ਕਿੱਥੇ ਪਿੰਡ ਨਹੀਂ ਪਤਾ ਲੱਗਦਾ ਇਹਨੇ ਮੇਰੇ ਪਿੱਛੇ ਗੱਡੀ ਲਾਉਣ ਦੇ ਬਾਵਜੂਦ ਇਹਨੇ ਜਿਹੜਾ ਜਿਹੜੇ ਥਾਂ ਕ੍ਰੋਸ ਕੀਤੇ ਹਨਾ ਤੂੰ ਪਹਿਲਾਂ ਗੁਰਦੁਆਰਾ ਸਾਹਿਬ ਆਉਂਦਾ ਉਹਦੇ ਕੋਲ ਦੀ ਲੰਗੀਆਂ ਅੰਦਰ ਉੱਥੇ ਗੁਰਬਾਣੀ ਚੱ ਕੋਈ ਮੰਦਰ ਦੇ ਵਿੱਚ ਕੋਈ ਮਸੀਦ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਆ ਭੈਣ ਜੀ ਕਿਉਂ ਜੀ ਸਹੀ ਗੱਲ ਬੋਲੋ ਮਾਸੜ ਜੀ ਸਹੀ ਗੱਲ ਮਾਸੜ ਬੋਲਦਾ ਕਿਉਂ ਨਹੀਂ ਕੁਝ ਚਲੋ ਬੈਠੇ ਮੈਡਮ ਗੱਲ ਕਰੀਏ ਛੋਟੇ ਵੀਰ ਮੰਦਰ ਮਸਜਿਦ ਗੁਰਦੁਆਰਾ ਸਾਹਿਬ ਬਹੁਤ ਧਾਰਮਿਕ ਸਥਾਨਾਂ ਦੇ ਮੂਰਤੀ ਤੁਸੀਂ ਲੰਘਦੇ ਹੋਗੇ ਇਹਨੇ ਬਾਤ ਛੱਡ ਕੇ ਸ਼ਮਸ਼ਾਨ ਘਾਟ ਦੇ ਕੋਲ ਦੀ ਜਦੋਂ ਲੰਘਿਆ ਨਾ ਤਾਂ ਧਿਆਨ ਨਹੀਂ ਦਿੱਤਾ ਹੋਣਾਗਾ ਉੱਥੇ 5-700 ਬੰਦੇ ਬੁੜੀਆਂ ਦਾ ਕੱਟ ਸੀਗਾ ਤੇ ਸ਼ਾਇਦ ਕੋਈ ਨੌਜਵਾਨ ਮੌਤ ਹੋਈ ਹੋਵੇ ਔਰ ਉਹੀ ਕਰ ਲਈ ਜਾਂਦੇ ਆ ਤੇ ਤੇਰਾ ਡੀਜੇ ਸਿਸਟਮ ਵਜਦਾ ਜਾਂਦਾ ਉਥੋਂ ਕੋਲ ਦੀ। ਆਕਜੀ ਨਹੀਂ ਆਈ ਜੀ ਇਹ ਚੀਜ਼ ਅੱਗੇ ਤੋਂ ਮੈਂ ਨਿਗਰੱਖਾਂ ਇਹ ਮਾਬੂ। ਆਪਦਾ ਤੇਰੇ ਆ ਚੁਗੀ ਜੇ ਤੇਰੇ 70% ਨਹੀਂ ਚਲੋ ਕੋਈ ਨਹੀਂ ਕੇਵਲ ਮੁੰਡਾ ਪੜਿਆ ਲਿਖਿਆ ਹੁਣੇ ਵਧੀਆ ਗੱਲ ਕੀਤੀ ਐ ਹਨਾ। ਉਥੇ ਰੌਣਕ ਰੌਣ ਹੋ ਜਾਂਦਾ ਤੇਰਾ ਡੀਜੇ ਵਜੀ ਜਾਂਦਾ। ਸਭ ਤੋਂ ਵੱਡੀ ਗੱਲ ਮੈਨੂੰ ਦੁੱਖ ਇਸ ਗੱਲ ਦਾ ਲੱਗਿਆ ਵੀ ਕੈਂਪੂਲੈਸ ਦੇ ਡਰਾਈਵਰ ਦੀ ਕਾਲ ਆਉਣੀ ਵੀ ਯਾਰ ਮੇਰੀ 3-4 ਕਿਲੋਮੀਟਰ ਇਹਨੇ ਮੇਰਾ ਹਾਰ ਨਹੀਂ ਸੁਣਿਆ, ਹੂਟਰੇ ਨਹੀਂ ਸੁਣਿਆ ਮੇਰੇ ਇਹਨੇ। ਕੋਈ ਗੱਲ ਨਹੀਂ ਵੀਰ ਜੀ ਅੱਜ ਕੱਲ ਦੇ ਬੱਚੇ ਸੁਣਦੇ ਕਰਦੇ ਇਹਨੇ ਕਿਹੜਾ ਵਿਚਾਰੇ ਨੇ ਕਤਲ ਕਰ ਲਿਆ ਰਾਜੀ ਕਰੋ ਲੈ ਤੁਸੀਂ ਇਹਨੂੰ ਛਡਾਉਣ ਆਏ ਹੋ ਇਹਨੂੰ ਸਮਝਾਉਣ ਆਏ ਤੁਸੀਂ ਵੱਡੇ ਹੋ ਮਾਪਿਓ ਦੀ ਥਾਂ ਮਾਸੀ ਹੈ ਮਾਸਟਰ ਹੈ ਤੁਸੀਂ ਚਲੋ ਜਨਾਬ ਕੋਈ ਗੱਲ ਨਹੀਂ ਗਲਤੀ ਹੋ ਗਈ ਬੱਚੇ ਐਵੇਂ ਗਲਤੀ ਹੋ ਗਈ ਜਦੋਂ ਕੋਈ ਗੱਲ ਹੀ ਨਹੀਂ ਉਹਨੇ ਕੀਤੀਗੀ ਹੈ ਉਹ ਤਾਂ ਦਨੇ ਆਣਾ ਮੂੰਹ ਤੇ ਆਣ ਆਲੀ ਜਾਂਦਾ ਨਹੀਂ ਤੇ ਫਿਰ ਇਹਦੇ ਤੇ ਭੈਣੇ ਕਾਰਵਾਈ ਵੀ ਹੈਗੀ ਫਿਰ ਮੈਂ ਪਾ ਦਿਆਂ ਉਹ ਜਿਹੜਾ ਰੋਡ ਦੇ ਕਾਰਵਾਈ ਜਿਹੜੇ ਇੰਨਾ ਕੋ ਚਿੱਟਾ ਵੇਚੀ ਜਾਂਦੇ ਚਿੱਟਾ ਲਾਈ ਜਾਂਦੇ ਮੋੜਾਂ ਤੇ ਖੜ ਕੇ ਸੰਤਾ ਬੀੜਾ ਪੀ ਜਾਂਦੇ ਨਸ਼ੇ ਨੂੰ ਪ੍ਰਮੋਟ ਕਰਦੇ ਉਹਨਾਂ ਤੇ ਧਿਆਨ ਦਿਓ ਕਾ ਮੈਨੂੰ ਬੇਬਾ ਹਲੇ 4 ਦਿਨ ਹੋਏ ਤੇ ਜਵਾਨ ਨੇ ਕੀਤੇ ਨੂੰ 4 ਦਿਨਾਂ ਦੇ ਵਿੱਚ ਮੈਨੂੰ ਇੱਕ ਕੇਸ ਵਿਖਾ ਦੇ ਇੱਥੇ ਵੀ ਜਿਹੜਾ ਕੋਈ ਚਿੱਟੇ ਦਾ ਹੋਵੇ ਜਿੱਥੇ ਮੈਂ ਜਾਵਾਂ ਮੈਂ ਸਾਰੇ ਥਾਵਾਂ ਤੇ ਕੰਟਰੋਲ ਕਰਨਾ ਭੈਣ ਮੇਰੀ ਇਹ ਹਰ ਇੱਕ ਚੀਜ਼ ਤੇ ਇਹ ਨਹੀਂ ਗੱਲ ਵੀ ਜਵਾਕ ਨੂੰ ਤੁਸੀਂ ਇਹ ਤਾਂ ਹੁਣ ਉਹਨਾਂ ਕੋਈ ਨਸ਼ਾ ਨਾ ਪਤਾ ਇਹਦੇ ਚਿਹਰੇ ਵਾਲੇ ਵੇਖੋ ਕੋਈ ਨਸ਼ਾ ਕਰਦਾ ਜੇ ਤੁਸੀਂ ਕੋਈ ਇੱਕ ਮਿੰਟ ਭੈਣ ਇੱਕ ਮਿੰਟ ਚੁੱਪ ਕਰੋ ਗੁਰਪ੍ਰੀਤ ਮੈਂ ਤੈਨੂੰ ਕੁਛ ਮਾੜਾ ਚੰਗਾ ਕਿਹਾ ਉੱਥੇ ਮੈਂ ਤੈਨੂੰ ਮੈਂ ਤੈਨੂੰ ਉੱਥੇ ਤੇਰਾ ਟਰੈਕਟਰ ਰੋਕ ਕੇ ਤੇਰਾ ਨੰਬਰ ਲਿਆ ਪਿਆਰ ਨਾਲ ਮੈਂ ਤੈਨੂੰ ਕੋਈ ਝੜਕ ਮਾਰੀ ਕੋਈ ਕੁਝ ਮੈਂ ਤੈਨੂੰ ਥਾਣੇਦਾਰੀ ਵਿਖਾਈ ਉੱਥੇ ਨਹੀਂ ਬਿਲਕੁਲ ਠੀਕ ਹੈ ਭੈਣ ਮੇਰੀ ਚੁੱਪ ਕਰ ਅਸਲ ਪਤਾ ਕੀ ਹੈ ਜਵਾਬ ਜਿਹੜੇ ਸਿਆਣੇ ਹੋ ਜਾਣ ਸਾਡੇ ਜਿਹੜੇ ਥੋੜੇ ਵਰਗੇ ਮਾਂ ਪਿਓ ਨਾ ਜਿਹੜੇ ਮਾਸੀਆਂ ਮਾਸੜਾ ਥੋੜੇ ਵਰਗੇ ਜਿਹੜੇ ਸ਼ਹਿਦ ਦਿੰਦੇ ਜਵਾਕਾਂ ਨੂੰ ਅਸਲ ਜਵਾਕਾਂ ਦਾ ਬੇੜਾ ਕਰ ਕੀ ਇੱਥੋਂ ਦਾ ਇੱਥੋਂ ਕੰਮ ਖਰਾਬ ਹੁੰਦਾ ਜਵਾਕਾਂ ਦਾ ਨਸ਼ਿਆਂ ਤੇ ਲੱਗਦੇ ਆ ਵੈਲਪੁਣੇ ਚ ਪੈਂਦੇ ਆ ਕਿੱਥੇ ਦਾ ਤੁਸੀਂ ਠਾਣੇ ਬੈਠੇ ਇਹ ਗੱਲ ਨੂੰ ਕਹਿਣੀ ਬਣਦੀ ਸੀ ਵੀ ਪੁੱਤ ਤੂੰ ਆਵਾਜ਼ ਸਲੋ ਰੱਖ ਲੈ ਤੂੰ ਖੇਤ ਟਰੈਕਟਰ ਚਲਾਉਣਾ ਉੱਥੇ ਤੇਰਾ ਭਾਂਜਾ ਹੈ ਮਾਂ ਤੇ ਮਾਸੀ 'ਚ ਫਰਕ ਥੋੜਾ ਹੁੰਦਾ ਤੂੰ ਨੂੰ ਸਮਝਾ ਵੀ ਬੱਦ ਤੂੰ ਸੜਕ ਤੇ 60 70 ਕਿਲੋਮੀਟਰ ਤੋਂ ਐ ਡੀਜੇ ਛੱਡ ਕੇ ਲੈ ਜਵੇਂ ਵਿਆਹ ਦੇ ਵਿੱਚ ਡੀਜੇ ਲੱਗਿਆ ਹੁੰਦਾ ਇਹਦਾ ਮੈਂ ਸੌਰੀ ਵੀ ਤਵੀਰ ਜੀ ਉਹਨਾਂ ਨੇ ਨੰਗਾਉਣਾ ਸੀ ਨਹੀਂ ਮਾਸੀ ਕੋਈ ਗੱਲ ਨਹੀਂ ਆਪਾਂ ਮੈਂ ਸੌਰੀ ਮੰਗਦਾ ਇਹਨਾਂ ਵੱਲੋਂ ਵੀ ਮੈਂ ਆਪ ਵੀ ਸੌਰੀ ਮੰਗਦਾ ਇਹ ਮੁੰਡਾ ਪੜਿਆ ਲਿਖਿਆ ਸਿਆਣਾ ਹੈ ਉਹ ਸਮਝਣਾ ਚਾਹੁੰਦਾ ਗੱਲ ਨੂੰ ਮਾਂ ਤੋਂ ਇਹਦੇ ਪੈਰੋਂ ਕਹਾਣੀ ਵਿਗੜਦੀ ਸਾਰੀ ਮੁੜ ਕੇ ਕਹਿੰਦੇ ਜਵਾਕ ਨਸ਼ੇ ਤੇ ਲੱਗ ਗਿਆਂ ਨਸ਼ਾ ਵੇਚਣ ਵਾਲੇ ਵੀ ਮਾੜੇ ਪੁਲਿਸ ਵੀ ਮਾੜੀ ਨਸ਼ਾ ਰੋਕਦੀ ਨਹੀਂ ਜਵਾਕ ਚੰਗਿਆ ਜਿਹੜੇ ਥ ਪਤਾ ਨਹੀਂ ਕਿੱਥੇ ਕਿੱਥੇ ਵਾਰਾ ਕਰਦੀਆਂ ਕਰਦੇ ਲੋਕਾਂ ਦੀਆਂ ਕੁੜੀਆਂ ਭਜਾ ਭਜਾ ਮੁੰਡੇ ਲੈ ਜਾਂਦੇ ਆ ਉਦੋਂ ਸਿਆਣੇ ਬਣੋ ਥੋੜੇ ਜੇ ਉਹੀ ਪਿੰਡੂ ਟੱਚ ਨਾ ਰੱਖੋ ਤੁਸੀਂ ਵੀ ਸਾਡੇ ਜਵਾਗ ਨੂੰ ਕਿਉਂ ਕਿਤਾ ਮੈਂ ਪਿਆਰ ਨਾਲ ਸੱਦੇ ਨਾ ਤੈਨੂੰ ਜੀ ਜੀ ਸਰ ਬਿਲਕੁਲ ਕੇਵਲ ਮੁੰਡੇ ਨੂੰ ਫੋਨ ਕੀਤਾ ਤੂੰ ਕੋਈ ਮਾੜਾ ਸ਼ਬਦ ਵਰਤਿਆ ਨੂੰ ਨਹੀਂ ਕੋਈ ਮੁੰਡੇ ਨੇ ਮਾੜਾ ਸ਼ਬਦ ਵਰਤੇ ਨਹੀਂ ਜੀ ਨਹੀਂ ਬਿਲਕੁਲ ਨਹੀਂ ਤੂੰ ਨਹੀਂ ਦੋਲ ਤੇਰੇ ਨਾਲ ਦਾ ਵੀਰ ਜੀ ਕਹੀ ਜਾਂਦਾ ਸੀ ਹੁਣ ਫਿਰ ਇੰਨਾ ਕੁ ਤਾਂ ਭੈਣੇ ਮੇਰੀ ਗੱਲ ਸੁਣ ਇੰਨਾ ਕੁ ਨਾਂ ਆਸੀਂ ਕਰੀਏ ਇੰਨਾ ਕੁ ਨਾਂ ਆਸੀਂ ਕਰੀਏ ਤਾਂ ਸਾਡੇ ਸਿਰ ਤੇ ਨੱਚਣ ਲੱਗ ਪਏ ਲੋਕ ਇੱਥੇ ਹੱਥ ਨੂੰ 10-10 ਕਦ ਲੈ ਮੁੰਡਾ ਨਮਰਤਨਾ ਪੇਸ਼ ਆਈ ਜਾਂਦਾ ਜੀ ਸਰ ਮੇਰੀ ਸਟੱਡੀ ਬਹੁਤ ਵਧੀਆ ਕੀਤੀ ਹੋਈ ਹੈ ਜੀ ਮੇਰਾ ਵੀ ਸ਼ੌਂਕ ਸੀਗਾ ਜੀ ਮੈਂ ਵਾਦੀ ਪਾਉਂਦਾ ਜੀ ਪਰ ਮੇਰਾ ਕੀ ਹੈਗਾ ਜੀ ਇੱਕ ਤਾਂ ਥੋੜਾ ਜਿਹਾ ਕੱਦ ਕਨੀਓ ਮਾਰ ਪੈ ਗਈ ਜੀ ਹਾਂ ਮੈਨੂੰ ਮੇਰੇ ਕੋਲੇ ਹੈਗੇ 70 80 ਕਿਲੇ ਜੀ ਚਾਰ ਪੰਜ ਟਰੈਕਟਰ ਹੀ ਆਪਣੇ ਹੁਣ ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਸਰ ਕੁਝ ਪਾਜਦਾ ਨਹੀਂਗਾ ਜੀ ਠੀਕ ਹੈ ਜੀ ਆ ਝੋਨਾ ਹੁੰਦੇ ਰਿਹਾ 70 80 ਕਿਲੋਮੀਟਰ ਤੇਲ-ਵਾਲ ਕੇ ਇੱਥੇ ਮੈਂ ਵੇਚਣ ਆਇਆ ਜੀ ਹੂੰ ਟੋਨੇ ਨਾ ਝਾੜ ਬਹੁਤ ਘਟ ਗਿਆ ਜੀ ਕਿੱਥੇ ਦਾ 70 80 ਮਾਣ 100 ਮਾਣ ਹੁੰਦਾ ਸੀਗਾ ਜੀ ਹੁਣ ਉਹ ਹੀ 765 ਮਨ ਰਹਿ ਗਿਆ ਜੀ ਆਪ 50 ਮਾਣ ਕਿੱਲੇ ਚ ਵੀਰ ਜੀ ਨਿਕਲਦਾ ਝੋਨਾ ਤੇ ਉਹ ਹੀ ਗੱਲ ਸਰਕਾਰਾਂ ਨੇ ਉਦੋਂ ਲਊ ਪੀਤਾ ਨਹੀਂ ਭੈਣ ਜੀ ਮੈਂ ਸਹਿਮਤ ਤੇ ਇਹਨੇ ਤੇ ਪਿੰਡ ਉੱਥੇ ਵੇਚਿਆ ਨੇ ਝੋਨਾ ਤੇ ਇੱਥੇ ਲਿਆਉਣਾ ਪਿਆ ਫਸਲਾ ਚੱਕ ਚੱਕ ਕੇ ਆਪ ਭਕਾਰੀ ਬਣਨਾ ਨਹੀਂ ਮੈਂ ਸਮਝਦਾ ਜੀ ਦੂਜੇ ਪੁਰੇ ਢੇਰੀ ਕਰਨੀ ਜਾ ਕੇ ਵੀ ਮੈਨੂੰ ਪਤਾ ਇਸ ਗੱਲ ਦਾ ਵੀ ਝੋਨਾ 50 ਰਹਿ ਗਿਆ 60 ਰਹਿ ਗਿਆ 65 ਰਹਿ ਗਿਆ ਮੈਂ ਵੇਖਿਆ ਵੀ 90 90 ਮਣ 100 100 ਮਣ ਝੋਨੇ ਛੱਡਦੇ ਰਹੇ ਜਿਮੀਦਾਰੇ ਦੇ ਵਿੱਚ ਕਿਸਾਨ ਜਿਹੜਾ ਮਾੜਾ ਮੋਟਾ ਝੋਨਾ ਵਾਹੀ ਜਾ ਕੇ ਦੂਜੇ ਪਾਸੇ ਜਾ ਕੇ ਵੇਚਣਾ ਪੈਂਦਾ ਉਹ ਰਾਵਾਂ ਚ ਖਰਾਬ ਕਰਦਾ ਸਾਨੂੰ ਸਾਰਾ ਪਤਾ ਹੈ ਮੰਡੀਆਂ ਦੇ ਵਿੱਚ ਜਿਹੜੇ ਆ ਉਹ ਕਿਸਾਨ ਜਥੇਬੰਦੀਆਂ ਝੰਡੇ ਲੈ ਕੇ ਸੰਘਰਸ਼ ਕਰਦੀਆਂ ਲੜਦੀਆਂ ਆ ਕੇ ਆੜਤੀਆਂ ਨਾਲ ਇੰਸਪੈਕਟਰਾਂ ਨਾਲ ਹਨਾ ਹੁਣ ਜੀ 4-5 ਟਰੈਕਟਰ ਹੈ ਜੀ ਮੇਰੇ ਕੋਲੇ ਠੀਕ ਹੈ ਜੀ ਹੁਣ ਮੈਨੂੰ ਜੇ ਨਹੀਂ ਸਾਊਂਡ ਸਿਸਟਮ ਲਾ ਕੇ ਦਿੰਦਾ ਜੀ ਹੁਣ ਮੁੰਡੇ ਜਿਹੜੇ ਕੰਮ ਕਰਦੇ ਜੀ ਉਹ ਚਲਾਉਂਦੇ ਨਹੀਂ ਜੀ ਟਰੈਕਟਰ ਮੈਂ ਸਾਰੇ ਮਿੱਟੀ ਤੇ ਲਾ ਰੱਖੇ ਜੀ ਹੋਰ ਮੇਰੇ ਕੋਲ ਹੱਲ ਹੈ ਨਹੀਂਗਾ ਜੀ ਹੁਣ ਸਰਕਾਰਾਂ ਵੀ ਲੋਕ ਬੀਠੇ ਤੁਸੀਂ ਤਾਂ ਸਾਰੇ ਨਾ ਨਾ ਕਰੋ ਜੀ ਹਨਾ ਨਹੀਂ ਅਸੀਂ ਸਰਕਾਰਾਂ ਕਰੀ ਬੈਠੀਆਂ ਕੁਝ ਮੈਂ ਸਮਝਦਾ ਅਸੀਂ ਕਿਹੜਾ ਯਾਰ ਤਖਣੀ ਫਰੀਕਾ ਚੋਂ ਆਏ ਆ ਗੁਰਪ੍ਰੀਤ ਜੀ ਜੀ ਬਸ ਛੋਟੇ ਵੀ ਮੈਂ ਵੀ ਜੱਟਾਂ ਜ਼ਿਮੀਦਾਰਾਂ ਦਾ ਮੁੰਡਾ ਹੀ ਆ ਮੈਂ ਸਮਝਦਾ ਕਿਸਾਨੀ ਨੂੰ ਅਸੀਂ ਸਾਡੇ ਆਪ ਦੇ ਬਜ਼ੁਰਗਾਂ ਨੇ ਜਿਹੜਾ ਨਾ ਉਹ 2 2.5 3 ਕਿੱਲਿਆਂ ਤੋਂ ਮਿਹਨਤਾਂ ਕਰ ਕਰਕੇ ਬਲਦਾਂ ਦਾ ਹਲਵਾ ਵਾਕੇ 25 30 ਕਿੱਲੇ ਬਣਾਏ ਆ ਪੜ੍ਹਾਈ ਲਿਖਾਈ ਕਰਾਈ ਆ ਇਹ ਸੋਚਿਆ ਉਹਨਾਂ ਨੇ ਵੀ ਇਹੀ ਆਖਿਆ ਵੀ ਕਿਸੇ ਨੌਕਰੀ ਸਰਕਾਰੀ ਨੌਕਰੀ ਵਾਲੇ ਪਾਸੇ ਹੋ ਜਾਓ ਇਧਰਲੇ ਪਾਸੇ ਤਾਂ ਨਾ ਸਰਕਾਰਾਂ ਬਖਸ਼ਣ ਨਾ ਆਂਧੀਆਂ ਬਖਸ਼ਣ ਨਾ ਇੰਸਪੈਕਟਰ ਬਖਸ਼ਣ ਬਹੁਤ ਮਿਹਨਤ ਕੀਤੀ ਸੀ ਵਰਦੀ ਪਾਉਣ ਵਾਸਤੇ ਸੀ ਬਹੁਤ ਆਪਦੀ ਪ੍ਰੈਕਟਿਸ ਕੀਤੀ ਸੀ ਪਰ ਮਸੜ ਜੀ ਬੈਠੇ ਇਹਨਾਂ ਨੂੰ ਪੁੱਛ ਲਓ ਮੈਂ ਹੁਣ ਵੀ ਮਿਹਨਤ ਬਹੁਤ ਕਰਨਾ ਚਾਹੇ ਕੀਤੀ ਜੀ ਬੈਗਾ ਜੀ ਖੇਤੀ 'ਚ ਬੈ ਕੇ ਮੈਂ ਟਰੈਕਟਰ ਦੇ ਡੈਟ ਜਰੂਰ ਲਵਾ ਰੱਖਿਆ ਜੀ ਮੈਂ ਝੂਠ ਨਹੀਂ ਬੋਲਦਾ 사ਉਂਡ ਵੀ ਚਲੋ ਮੈਂ ਮਾਫੀ ਮੰਗਦਾ ਜੀ ਉਸ ਚੀਜ਼ ਦੀ ਮੈਂ ਆ ਤੇਜ਼ ਸੀਗਾ ਲਾ ਰੱਖਿਆ ਮਿਹਨਤ ਦੇਖੋ ਜੀ ਹੁਣ ਵੀ ਆਪਾਂ ਨੂੰ ਕੋਈ ਨਸ਼ਾ ਪਤਾ ਮੈਨੂੰ ਨਹੀਂ ਮਿਹਨਤ ਮੈਂ ਬਹੁਤ ਕੀਤੀ ਸਾਡੇ ਨਾ ਬਾਪੂ ਜੀ ਹਰ ਗਿਆ ਕੋਲੇ ਜੀ ਦਾਦਾ ਜੀ ਹਰ ਗਿਆ ਕੋਲੇ ਕੋਈ ਆਹੀ 8-10 ਕਿੱਲੇ ਸੀਗੇ ਜੀ ਮਿਹਨਤ ਕਰ ਕਰ ਕੇ ਜਿਆ ਮਾਸਟਰ ਜੀ ਨੂੰ ਪੁੱਛ ਲੋ ਕੋਲੇ ਬੈਠਾ ਜੀ ਮਿਹਨਤ ਮੈਂ ਬਹੁਤ ਕਰਦਾ 70-80 ਕਿੱਲੇ ਆਹੀ ਬਣਾਏ ਜੀ ਪਹਿਲਾਂ ਵੀ ਉਹ ਤੁਹਾਨੂੰ ਪਤਾ ਜੀ ਹੁਣ ਬਿਓਰਗ ਜਿਹੜੇ ਜਾ ਗਏ ਪਾ ਗਏ ਹਨ ਤੇ ਉਹਨਾਂ ਬਹੁਤ ਵੀ ਮਿਹਨਤ ਕੀਤੀ ਉਹਨਾਂ ਦੀਆਂ ਰੱਖੀਆਂ ਇਹ ਕੰਡੀਸ਼ਨਰ ਬਿਲਕੁਲ ਪਰ ਮੈਂ ਇਹ ਆਪਦੇ ਮਿਹਨਤ ਕਰਕੇ ਹੀ 70 80 ਕਿੱਲਿਆਂ ਦੇ ਆਪਦੀ ਖੇਤੀ ਲਿਆਏ ਜੀ ਸਾਡੇ ਤੋਂ ਜ਼ਰੂਰ ਗਲਤੀ ਹੋਈ ਜੀ ਜਿਹੜੇ ਮੈਂ ਸਾਊਂਡ ਸਿਸਟਮ ਲਵਾਇਆ ਜੇ ਨਹੀਂ ਲਵਾਉਂਦਾ ਜੀ ਤਾਂ ਮੇਰੇ ਜਿਹੜੇ ਬੰਦੇ ਰੱਖੇ ਹੋਏ ਉਹ ਕੰਮ ਨਹੀਂ ਕਰਦੇ ਮੈਂ ਸਮਝਦਾ ਹਾਂ ਉਸ ਗੱਲ ਨੂੰ ਦੇਖੋ ਹੁਣ ਮੇਰੀ ਇੱਕ ਗੱਲ ਤੇ ਧਿਆਨ ਦਿਓ ਭਾਈ ਜੇ ਤੁਸੀਂ ਵੀ ਹਨਾ ਬੱਚਾ ਤੁਹਾਡੇ ਕੋਲ ਚੱਲ ਕੇ ਆਇਆ ਨਾ ਮਾਸੜ ਮਾਸੀ ਜਿਹੜੇ ਹੁੰਦੇ ਆ ਮਾਪਿਓ ਹੀ ਹੁੰਦੇ ਆ ਮੁੰਡਾ ਪੜਿਆ ਲਿਖਿਆ ਮੁੰਡਾ ਬਹੁਤ ਸਿਆਣਾ ਜੀ ਸਾਰੀ ਗੱਲ ਸਮਝਦਾ ਹੈ ਇੱਕ ਚੀਜ਼ ਦਾ ਗੁਰਪ੍ਰੀਤ ਛੋਟੇ ਵੀਰ ਧਿਆਨ ਤੂੰ ਐਡਾ ਵੱਡਾ ਸਾਊਂਡ ਸਿਸਟਮ ਜਿਹੜਾ ਨਾ ਪਹਿਲੀ ਗੱਲ ਤਾਂ ਕੋਸ਼ਿਸ਼ ਕਰ ਵੀ ਮੇਨ ਹਾਈਵੇ ਜਿਹੜੇ ਹੈਗੇ ਜਿੱਥੇ ਟ੍ਰੈਫਿਕ ਚੱਲਣਾ ਹੈ ਉੱਥੇ ਤੂੰ ਇਹ ਨਾ ਚਲਾ ਨਾ ਚਲਾ ਸੌਰੀ ਸਰ ਗੁਰਦੁਆਰਾ ਗੁਰਦੁਆਲਾ ਸਾਹਿਬ ਮਸਜਿਦ ਮੰਦਿਰ ਧਾਰਮਿਕ ਸਥਾਨ ਕੋਈ ਵੀ ਆ ਗਿਆ ਕੋਈ ਸਮਸ਼ਾਨ ਘਾਟ ਤੈਨੂੰ ਪਤਾ ਲੱਗਿਆ ਤੇਰੇ ਪਿੰਡ ਦਾ ਜਾ ਕਿਤੇ ਕੋਲੋਂ ਲੰਘ ਰਿਹਾ ਤੂੰ ਸਰ ਮੈਂ ਥੋੜੀ ਫੂਰੀ ਗਲੀ ਫੋਲੋ ਕਰਕੇ ਜੀ ਮੈਂ ਆਪਦੀ ਖੇਤੀ ਤੋਂ ਬਿਨਾਂ ਜੀ ਜੇ ਖੇਤ ਦੇ ਵਿੱਚ ਆ ਜਾ ਮੈਂ ਆਪਦਾ ਮਿੱਟੀ ਦੇ ਵਿੱਚ ਲਾ ਰਿਹਾ ਤਾਂ ਇਹ ਸਾਊਂਡ ਸਿਸਟਮ ਚੱਲੂਗਾ ਸੜਕ ਤੇ ਬਣੀ ਚਲਾਉਂਗਾ ਜੀ ਬਸ ਜਿਹੜੀਆਂ ਥਾਂਵਾ ਤੇਰੇ ਮਿੱਤਰ ਪੜੇ ਲਿਖੇ ਹੋਰ ਵੀ ਨਾਲ ਖੇਤੀਬਾੜੀ ਕਰਦੇ ਹੋਣਗੇ ਉਹਨਾਂ ਨੂੰ ਵੀ ਇਹ ਗੱਲ ਸਮਝਾਓ ਪੁਲਿਸ ਜਿਹੜੀ ਆ ਨਾ ਪੁਲਿਸ ਕਿੱਥੇ ਕਿੱਥੇ ਕੰਮ ਕਰੂਗੀ ਹੁਣ ਐਂਬੂਲੈਂਸ ਦੀ ਕਾਲ ਆ ਗਈ ਡਰਾਈਵਰ ਦੀ ਵੀ ਦੇਖੋ ਜੀ ਆਹ ਟਰੈਕਟਰ ਚੱਲਿਆ ਇਸ ਪਾਸੇ ਤੋਂ ਤੇ ਉਹਨੇ ਮੈਨੂੰ ਰਾਹ ਨਹੀਂ ਦਿੱਤਾ ਗਾ ਡੀ ਜੇ ਸਸਣਾ ਹੀ ਬੈਠਾ ਜੀ ਟਰੈਕਟਰ ਤੇ ਐਡਾ ਵੱਡਾ ਜੇ ਅਸੀਂ ਨਹੀਂ ਕੁਝ ਕਰਦੇ ਤਾਂ ਐਂਬੂਲੈਂਸ ਵਾਲਾ ਵੀ ਤਾਂ ਸਰ ਇਹ ਹੀ ਗਲਤੀ ਮੇਰੇ ਤੋਂ ਚਲੋ ਮੈਂ ਮੰਨਦਾ ਜੀ ਪਰ ਤੁਸੀਂ ਫਿਰ ਵੀ ਕਿੰਨਾ ਨਰਮ ਬੇਸ਼ ਹੈ ਜੀ ਮੇਰੇ ਨਾਲ ਮੈਂ ਮੈਂ ਤਾਂ ਨਹੀਂ ਤੁਹਾਡਾ ਨੰਬਰ ਨਾਮ ਪਲੇਟ ਹੋਣ ਪਈ ਹੈ ਜੀ ਤੁਹਾਡਾ ਤਾਂ ਨਾਮ ਹੀ ਬਹੁਤ ਵਧੀਆ ਜੀ ਤੁਹਾਡਾ ਜਿੰਨੀ ਥੋੜੀ ਸਲਾਹ ਤਾਂ ਸੁਣੀ ਦੀ ਨਹੀਂ ਤੁਹਾਨੂੰ ਸਿੰਘ ਬਰਾੜਦੀ ਜੀ ਮੈਂ ਅੱਜ ਦੀ ਕਿਸੇ ਅਫਸਰ ਦੀ ਸੁਣੀ ਨਹੀਂ ਸੀਗੀ ਮੈਂ ਛੋਟੇ ਵੀ ਰਖਤੀ ਕਿਸੇ ਤੇ ਕਰਦਾ ਹੀ ਨਹੀਂਗਾ ਹੁਣ ਜੇ ਮੈਂ ਤੈਨੂੰ ਨਹੀਂ ਬੁਲਾਉਂਦਾ ਸੀ ਤਾਂ ਐਂਬੂਲੈਂਸ ਦਾ ਡਰਾਈਵਰ ਵੀ ਵਿਚਾਰਾ ਇੱਕ ਰੋਟੀ ਰੋਜੀ ਦੀ ਖਾਤਰ ਜਿਹੜਾ ਉਹ ਮੌਤ ਦੇ ਮੂੰਹ ਚ ਬੈਠਾ ਦਾ 24 ਘੰਟੇ ਕਿਸੇ ਦੀ ਜਾਨ ਬਚਾਉਣ ਦੀ ਖਾਤਰ ਆਪਦੀ ਜਾਨ ਜੋਖਮ ਚ ਪਾ ਕੇ ਉਹ ਕਿੰਨੀ ਗੱਡੀ ਫੈਟ ਦਾ ਭਜਾਉਂਦਾ ਕਦੇ ਬਠਿੰਡੇ ਨੂੰ ਕਦੇ ਲੁਧਿਆਣੇ ਨੂੰ ਕਦੇ ਚੰਡੀਗੜ੍ਹ ਨੂੰ ਹਣਾ ਉਹਦੀ ਹੁਣ ਕਾਲ ਆ ਗਈ ਜੇ ਮੈਂ ਉੱਤੇ ਕਾਰਵਾਈ ਨਹੀਂ ਤੈਨੂੰ ਬੁਲਾ ਕੇ ਕਰਦਾ ਸੀਗਾ ਤਾਂ ਫਿਰ ਅਗਲਾ ਕਹਿੰਦਾ ਜੀ ਦੇਖੋ ਜੀ ਮੈਂ ਤਾਂ ਕਿਸੇ ਦੀ ਜਾਨ ਬਚਾਉਣਾ ਤੇ ਆਪਦੀ ਜਾਨ ਜੋਖਮ ਚ ਪਾਈ ਬੈਠ ਬ ਸਕਦੀ ਜੀ ਨਫਰੀਆਂ ਘਟਾ ਸਾਡੇ ਕੋਲ ਥਾਣੇ ਚ ਸਾਡੇ ਕੋਲ ਤਾਂ ਇਥੇ ਥਾਣੇ ਦੇ ਵਿੱਚ ਹੋਰ ਹੀ ਕੰਮ ਨਹੀਂ ਸੂਤ ਆਉਂਦੇ ਮੈਂ ਮਾਫੀ ਚਾਹੁੰਦਾ ਮੈਨੂੰ ਸੱਦਣਾ ਪਿਆ ਠੀਕ ਹੈ ਸ਼ਾਇਦ ਤੁਹਾਨੂੰ ਤਕਲੀਫ ਹੋਈ ਹੋਵੇ ਇਸ ਗੱਲ ਨਾਲ ਤੁਹਾਡਾ ਕੋਈ ਟਾਈਮ ਨਹੀਂ ਸਰ ਤੁਹਾਡਾ ਮੈਨੂੰ ਤਾਂ ਹੀ ਭਾਵੇਂ ਤਕਲੀਫ ਵੀ ਹੋਈ ਹੋਈ ਪਰ ਤੁਹਾਡਾ ਸੁਭਾਅ ਦੇਖ ਕੇ ਜੀ ਮੈਨੂੰ ਬਹੁਤ ਖੁਸ਼ੀ ਹੋਈ ਜੀ ਚਲੋ ਬਹੁਤ ਮਿਹਰਬਾਨੀ ਭੈਣ ਜੀ ਤੁਹਾਡੇ ਕਿੰਨੇ ਬੱਚੇ ਆ ਦੋ ਆ ਜੀ ਇਸ ਉਮਰ ਦੇ ਹੀ ਆ ਹਾਂ ਜੀ ਇਸ ਉਮਰ ਦੇ ਸਾਗਸਾਲੇ ਤੋਂ ਵੱਡੇ ਜਿਹੜੀ ਗੱਲ ਆਉਂਦੀ ਆ ਸਾਂ ਰੱਖੀ ਸੀ ਨਾ ਵੀ ਹੋਰ ਬਹੁਤ ਖੁਸ਼ੀ ਹੋ ਜਾਂਦਾ ਪੁਲਿਸ ਉਹ ਕੰਟਰੋਲ ਕਰੇ ਜ ਜਿਹੜੇ ਚੀਜ਼ਾਂ ਰੋਕਣ ਵਾਲੀਆਂ ਸੀ ਭੈਣ ਜੀ ਉਹੀ ਰੋਕਣ ਦੀ ਕੋਸ਼ਿਸ਼ ਕਰਦੇ ਆ ਕਿਉਂ ਕਾਕੇ ਦੇ ਮਾਸਟਰ ਜੀ ਸਹੀ ਗੱਲ ਜੀ ਠੀਕ ਹੈ ਠੀਕ ਹੈ ਬੱਚਿਆਂ ਨੂੰ ਚੰਗੀ ਸਿਹਤ ਦੇਣ ਦੀ ਕੋਸ਼ਿਸ਼ ਕਰੋ ਮੁੜ ਕੇ ਬਾਅਦ ਦੇ ਵਿੱਚ ਜਦੋਂ ਵਿਗੜ ਜਾਂਦੀ ਨਾ ਕਹਾਣੀ ਜਾਂ ਤਾਂ ਨਸ਼ੇ ਕਰਨ ਲੱਗ ਪੈਂਦੇ ਜਾਂ ਨਸ਼ੇ ਵੇਚਣ ਲੱਗ ਪੈਂਦੇ ਆ ਜਾਂ ਗੁੰਡਾਗਰਦੀ 'ਚ ਵੱਢ ਜਾਂਦੇ ਆ ਜਾਂ ਕਿਸੇ ਦੀਆਂ ਕੁੜੀਆਂ ਭਜਾ ਕੇ ਲੈ ਜਾਂਦੇ ਆ ਉਦੋਂ ਫਿਰ ਤੁਹਾਡੇ ਵਰਗੇ ਮਾਪਿਓ ਆ ਕੇ ਆਂਦੇ ਵੀ ਪੁਲਿਸ ਲੱਭ ਕੇ ਲਿਆਦੇ ਪੁਲਿਸ ਹਟਾਵੇ ਸਾਡੇ ਜਵਾਬ ਨੂੰ ਨਸ਼ੇ ਤੋਂ ਪੁਲਿਸ ਹਟਾਵੇ ਸਾਡੇ ਜਵਾਬ ਨੂੰ ਗੁੰਡਾਗਰਦੀ ਤੋਂ ਇਹਨਾਂ ਚੀਜ਼ਾਂ ਤੇ ਧਿਆਨ ਦਿਓ ਪਹਿਲੇ ਮਾਸਟਰ ਪਹਿਲੇ ਟੀ ਠੀਕ ਹੈ ਜੇ ਤੁਸੀਂ سپورਟ ਕਰੋਗੇ ਨਾ ਗਲਤ ਕਿ ਸਾਡੇ ਜਵਾਬ ਨੂੰ ਕਿਉਂ ਸੱਦ ਲਿਆ ਮੈਂ ਕੋਈ ਇਹਨੂੰ ਕੁੱਟਿਆ ਨਹੀਂ ਮਾਰਿਆ ਨਹੀਂ ਕੋਈ ਗਾਲ ਨਹੀਂ ਕਢੀ ਮੈਂ ਪਿਆਰ ਨਾਲ ਸਮਝਾਉਣਾ ਸੀ ਕਿਉਂਕਿ ਸਾਡੀ ਇੱਕ ਜ਼ਿੰਮੇਵਾਰੀ ਹੈ ਠੀਕ ਹੈ ਕੇਵਲ ਸਿਆਣਾ ਮੁੰਡਾ 마ਸੀ ਬਾਸੜ ਕੋਲ ਪਾਇਆ ਠੀਕ ਹੈ ਉਹਨਾਂ ਨੇ ਤਾਂ ਸੇਵਾ ਕਰਨੀ ਕਰਨੀ ਹੈ ਬਿਠਾ ਕੇ ਤਾਂ ਆਪਣੇ ਉੱਤਰ ਮੇਰੇ ਵਾਲੇ ਰੂਮ 'ਚ ਠੀਕ ਹੈ 마ਸੀ ਠੀਕ ਹੈ ਗਰਮ ਬੋਲ ਗਈ ਮੜਾ ਜਾਂ ਕੋਈ ਨਹੀਂ ਚਲੋ ਕੋਈ ਹਾਂਜੀ ਸੁਹਾਇ ਗਰਮ ਹੋਵੇ ਚਲੋ ਕੋਈ ਨਾ ਤੂੰ ਕਿਵੇਂ ਕੱਢਦਾ ਸੁਹਾਗਰਮ ਨਾਲ ਉਹ ਬੱ ਟਾਈਮ ਪਾਸ ਕਰਨਾ ਹੀ ਹੁੰਦਾ ਜੀ ਐਪਾਸ ਹੀ ਕਰਦਾ ਗਾਲੇ ਭਗਤ ਬੰਦਾ ਇਹ ਉਹ ਪੈਣ ਮਰੀਏ ਮਾਣ ਬੜਾ ਤਸ ਕਰਿਆ ਕਰੋ ਬੰਦਾ ਉਹਨਾਂ ਸਰਕਾਰ ਤੋਂ ਗਵਰਨਮੈਂਟ ਤੋਂ ਮੁੱਖ ਮੰਤਰੀ ਤੋਂ ਨਹੀਂ ਡਰਦਾ ਜਿੰਨਾ ਘਰ ਵਾਲੀ ਤੋਂ ਡਰਦਾ ਬੇਚਾਰਾ ਪਹਿਲੇ ਦਿਨ ਨੂੰ ਪਤਾ ਲੱਗ ਗਿਆ ਇਹਦਾ ਗਾਲੇ ਭਗਤ ਬੰਦੇ ਜੀ ਪਾ ਦਿਸੇ ਜਾਂਦੇ ਸ਼ਕਲ ਤੋਂ ਦਿਹੀ ਜਾਂਦੇ ਚਲੋ ਕੋਈ ਗੱਲ ਨਹੀਂ ਕੇਵਲ ਹਾਂ ਜੀ ਸਰ ਵਧੀਆ ਤਰੀਕੇ ਨਾਲ ਚਾਹ ਪਾਣੀ ਪਿਆ ਕੇ ਭੇਜਣਾ ਠੀਕ ਹੈ ਗੁਰਪ੍ਰੀਤ ਨਹੀਂ ਰਕਤਾ ਨਾਲ ਜੀ ਚਾਹ ਪਾਣੀ ਨਹੀਂ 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 ਇੱਥੇ ਇੱਥੇ ਰਹਿਆ ਕਰੋ ਮੇਰੀ ਗੱਲ ਸੁਣੋ ਹਾਂ ਜੀ ਹਲੇ ਤੇਰੇ ਕੋਲ ਸਮਾਂ ਹੈਗਾ ਜੀ ਜੇ ਤੇਰੀ ਤਮੰਨਾ ਹੈ ਨਾ ਕਿ ਤੂੰ ਭਰਤੀ ਹੋਣਾ ਕੋਸ਼ਿਸ਼ ਨ ਮੈਂ ਤਾਂ ਹੀ ਹੁਣ ਮੈਨੂੰ ਤੁਹਾਡਾ ਨੰਬਰ ਮੇਰੇ ਕੋਲ ਆ ਗਿਆ ਜੀ ਮੇਰੇ ਕਿਸੇ ਤੁਹਾਡੇ ਨਾਲ ਵਾਤਾਲਾਪ ਰੱਖਿਆ ਕਰੋ ਮੇਰੇ ਕਿਸੇ ਮੈਂ ਨਸ਼ੇ ਦੇ ਮੈਂ ਵੀ ਬਹੁਤ ਕਲਾਬ ਹੈ ਜੀ ਸਾਡੇ 4-5 ਜਣੇ ਮੁੰਡਿਆਂ ਦੀ ਟੀਮ ਹੈ ਜੀ ਹਾਂ ਠੀਕ ਹੈ ਜੀ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਜਿੰਨਾ ਲੋਕਾਂ ਨੂੰ ਬਚਾ ਲਏ ਅਸੀਂ ਇਸ ਚੀਜ਼ ਤੇ ਕੰਮ ਵੀ ਕਰਦਿਆਂ ਜੀ ਵੈਰੀ ਗੁੱਡ ਪਿੰਡ ਦੇ ਵਿੱਚ ਸਾਡੀ ਰੈਲੀ ਰੁਲੀ ਕੱਢਦੇ ਹਾਂ ਜਦੋਂ ਅਸੀਂ ਨਾਲ ਲੈ ਕੇ ਬਹੁਤ ਸਾਰ ਦਿੰਦੇ ਹੀ ਲੋਕ ਤੇ ਐਵੇਂ ਮਚਾਉਣਾ ਜੀ ਮੈਂ ਤੁਹਾਨੂੰ ਜੇ ਕੋਈ ਇਸ ਚੀਜ਼ ਤੇ ਮੈਨੂੰ ਲੋੜ ਪੈਂਦੀ ਆ ਤਾਂ ਤੁਹਾਨੂੰ ਮੈਨੂੰ ਜਦੋਂ ਮਾਰਦੇ ਬਹੁਤ ਵਧੀਆ ਮਿਹਨਤ ਰੱਖੋ ਜਿਉਂਦੇ ਰਹੋ ਜਿਉਂ ਠੀਕ ਹੈ ਠੀਕ ਹੈ ਓਕੇ 사시ਕਾਲ ਜੀ ਬਾਹਰ ਇੱਕ ਛੋਟਾ ਕਰਜਾ ਕਰ